ਸਤਿ ਸ੍ਰੀ ਅਕਾਲ ਜੀ, ਆਹ ਵੇਖ ਰਹੇ ਹੋ GH news India. ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਮੂਲਿਆਂਵਾਲ ਖੁਰਦ ਵਿੱਚ, ਜਿੱਥੇ ਸਾਡੇ ਨਾਲ ਸਰਪੰਚ ਸਾਹਿਬਾਨ ਸੰਦੀਪ ਸਿੰਘ ਚੀਮਾ ਜੀ ਮੌਜੂਦ ਨੇ। ਸੋ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ, ਜੋ ਇਹਨਾਂ ਦੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਵਾਏ ਜਾਣੇ ਆ। ਸੋ ਸਤਿ ਸ਼੍ਰੀ ਅਕਾਲ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ। ਮੈਂ GH news ਤੋਂ ਤੁਹਾਡਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਸਵਾਗਤ ਹੈ ਤੁਹਾਡਾ।
ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਸਭ ਤੋਂ ਪਹਿਲਾਂ ਜੀ ਆਪਣੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਆ, ਜਿਨ੍ਹਾਂ ਨੇ ਨਿਮਾਣੇ ਜਿਹੇ ਨੂੰ ਚੁਣਿਆ ਜੀ, ਸੇਵਾ ਦਾ ਮੌਕਾ ਦਿੱਤਾ। ਮੈਂ ਜਿੰਨੇ ਜੋਗਾ ਵੀ ਹੋਵਾਂਗਾ, ਪਿੰਡ ਵਿੱਚ ਆਪਣੇ ਕੰਮ ਜਿਹੜੇ ਅਧੂਰੇ ਰਹਿ ਚੁੱਕੇ ਆ, ਉਹ ਪੂਰੇ ਕਰਾਉਣ ਦੀ ਕੋਸ਼ਿਸ਼ ਕਰਾਂਗਾ ਜੀ।
ਸਰ, ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਨੌਜਵਾਨਾਂ ਦਾ ਵੇਖੋ ਜੀ, ਅੱਜ ਕੱਲ੍ਹ ਤੇ ਜਿੱਦਾਂ ਦਾ ਸਮਾਂ ਚੱਲ ਰਿਹਾ ਕਿ ਨੌਜਵਾਨ ਨਸ਼ਿਆਂ ਵੱਲ ਹੀ ਭੱਜੇ ਜਾ ਰਹੇ ਆ। ਮੇਰੀ ਕੋਸ਼ਿਸ਼ ਇਹੀ ਹੋਏਗੀ ਕਿ ਨੌਜਵਾਨਾਂ ਨੂੰ ਪਹਿਲ ਦੇ ਆਧਾਰ 'ਤੇ ਗਰਾਊਂਡ ਇੱਕ ਵਧੀਆ ਬਣਾ ਕੇ ਦਿੱਤੀ ਜਾਏਗੀ, ਤਾਂ ਜੋ ਉਹਨਾਂ ਦਾ ਧਿਆਨ ਇੱਧਰ ਨੂੰ ਖੇਡ ਦੇ ਮੈਦਾਨ ਵੱਲ ਹੋਵੇਗਾ, ਨਸ਼ਿਆਂ ਤੋਂ ਦੂਰ ਰਹਿ ਸਕਣਗੇ।
ਜੀ। ਸਰਪੰਚ ਸਾਹਿਬ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਤੁਸੀਂ ਆਮ ਸੁਣਿਆ ਹੋਵੇਗਾ ਕਿ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਨਜਾਇਜ਼ ਨਾਂ ਜਿਹੜੇ ਪਾਏ ਜਾਂਦੇ ਨੇ, ਸੋ ਉਹਨਾਂ ਦੇ ਅਕਾਊਂਟਾਂ 'ਚ ਸਿੱਧੇ ਪੈਸੇ ਚਲੇ ਜਾਂਦੇ ਨੇ। ਸੋ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਮੈਂ ਜੀ ਨਰੇਗਾ ਦੇ ਵਿੱਚ ਕੰਮ ਕਰਨ ਦੀ ਕੋਸ਼ਿਸ਼ ਕਰਾਂਗਾ। ਬਾਕੀ ਜਿਹੜੇ ਜੋਬ ਕਾਰਡ ਨਵੇਂ ਬਣਾਉਣ ਵਾਲੇ ਹੋਣਗੇ, ਉਹਨਾਂ ਨੂੰ ਵੀ ਬਣਾਇਆ ਜਾਏਗਾ ਔਰ ਪਿੰਡ ਦੇ ਜਿਹੜੇ ਬੇਰੁਜ਼ਗਾਰ, ਉਹਨਾਂ ਨੂੰ ਕੰਮ ਦੇ ਉੱਤੇ ਲਾਇਆ ਜਾਏਗਾ। ਆਪਣੇ ਪਿੰਡ ਦਾ ਹੀ ਕੰਮ ਆਪਾਂ ਉਹਨਾਂ ਕੋਲ ਕਰਵਾਵਾਂਗੇ, ਜੋ ਉਹਨਾਂ ਦਾ ਬਣਦਾ ਹੱਕ ਆ, ਉਹਨਾਂ ਦੇ ਖਾਤਿਆਂ ਵਿੱਚ ਸਿੱਧਾ ਪਵਾਇਆ ਜਾਏਗਾ ਜੀ।
ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਗਏ ਸੀ, ਪੈਂਡਿੰਗ ਪਏ ਸੀ, ਜੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣ?
ਵੇਖੋ ਜੀ, ਪਿਛਲੀ ਸਰਕਾਰ ਨੇ ਵੀ ਕੰਮ ਚਲੋ ਜਿੰਨੇ ਵੀ ਹੋਏ ਆ, ਬਹੁਤ ਸੋਹਣੇ ਸਾਡੇ ਪਿੰਡ ਦੇ ਵਿੱਚ ਹੋਏ ਨੇ। ਬਾਕੀ ਜਿਹੜੇ ਕੋਈ ਕੰਮ ਰਹਿ ਚੁੱਕੇ ਹੋਣਗੇ, ਅਸੀਂ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਜੀ। ਉਹ ਕਿਹੜੇ ਮੇਨ ਕੰਮ ਨੇ, ਜਿਹੜੇ ਮੇਜਰ ਕੰਮ ਜਿਹੜੇ ਪਿੰਡ ਦੇ ਵਿੱਚ ਹੋਣ ਵਾਲੇ?
ਅਜੇ ਕੰਮ ਵੇਖੋ ਜੀ, ਮੈਨੂੰ ਤਾਂ ਸਭ ਤੋਂ ਪਹਿਲਾਂ ਗਰਾਊਂਡ ਦਾ ਹੀ ਲੱਗਦਾ ਜੀ। ਪਹਿਲਾਂ ਮੈਂ ਆਪਣੇ ਪਿੰਡ ਦੀ ਗਰਾਊਂਡ, ਮੈਨੂੰ ਹੈ ਕਿ ਗਰਾਊਂਡ ਵਧੀਆ ਤਰੀਕੇ ਨਾਲ, ਵਧੀਆ ਗੇਮਾਂ ਹੋ ਸਕਣ ਪਿੰਡ ਦੇ ਵਿੱਚ, ਟਰੈਕ ਬਣੇ, ਕੋਈ ਵਾਲੀਬਾਲ ਦੀ, ਬਾਸਕਟਬਾਲ ਦੀ ਗੇਮ ਬੱਚੇ ਵੀ ਖੇਡ ਸਕਣ।
ਸਰਪੰਚ ਸਾਹਿਬ, ਤੁਸੀਂ ਆਮ ਵੇਖਿਆ ਹੋਵੇਗਾ ਪਿੰਡਾਂ ਦੇ ਵਿੱਚ ਪਾਰਕਿੰਗ ਹੁੰਦੀ ਆ ਬਜ਼ੁਰਗਾਂ ਵਾਸਤੇ, ਸੋ ਡਿਸਪੈਂਸਰੀ ਜਾਂ ਮੁਹੱਲਾ ਕਲੀਨਿਕ ਵੀ ਹੁੰਦਾ ਵਾ, ਜਿੱਥੋਂ ਮੁੱਢਲੀ ਸਹੂਲਤਾਂ ਜਿਹੜੀਆਂ ਪਿੰਡ ਵਿੱਚ ਦਿੱਤੀਆਂ ਜਾਂਦੀਆਂ ਨੇ ਉਹ, ਜਾਂ ਇੱਥੇ ਜਿਹੜੀ ਆਪਣੇ ਆਂਗਣਵਾੜੀ ਬੱਚਿਆਂ ਵਾਸਤੇ, ਕੋਈ ਇਹੋ ਜਿਹੀ ਸਹੂਲਤ ਤੁਹਾਡੇ ਪਿੰਡ ਦੇ ਵਿੱਚ ਹੈ?
ਫਿਲਹਾਲ ਤਾਂ ਭਾਅ ਜੀ ਇੱਦਾਂ ਦੀ ਕੋਈ ਹੈ ਨਹੀਂ ਆ ਵੈਸੇ, ਨਾ ਡਿਸਪੈਂਸਰੀ ਆ ਸਾਡੇ ਪਿੰਡ ਦੇ ਵਿੱਚ ਅਤੇ ਨਾ ਹੀ ਅਜੇ ਬੈਠਣ ਵਾਸਤੇ। ਚਲੋ ਚੇਅਰਸ ਅਸੀਂ ਲਵਾਈਆਂ ਨੇ ਲਿਆ ਕੇ, ਜਿਹੜੀਆਂ ਸਾਨੂੰ ਸਾਡੇ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਜੀ ਪੰਨੂ, ਪੰਸਪ ਚੇਅਰਮੈਨ, ਉਹਨਾਂ ਵੱਲੋਂ ਜੋ ਮਿਲੀਆਂ ਸੀ, ਥਾਂ ਥਾਂ ਦੇ ਉੱਤੇ ਲਗਾਈਆਂ ਗਈਆਂ ਨੇ, ਡੇਰਿਆਂ 'ਤੇ ਵੀ ਲਗਾਈਆਂ ਨੇ। ਪਰ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਕੋਈ ਬਜ਼ੁਰਗਾਂ ਦੇ, ਜਿੱਦਾਂ ਕੋਈ ਨੌਜਵਾਨ ਫਰੀ ਟਾਈਮ ਦੇ ਵਿੱਚ ਬੈਠਣ ਵਾਸਤੇ ਕੋਈ ਸੱਥ ਬਣ ਜਾਵੇ ਅਤੇ ਇੱਕ ਜਗ੍ਹਾ ਦੇ ਉੱਤੇ ਇਕੱਠਿਆਂ ਬੈਠਿਆ ਜਾ ਸਕੇ।
ਸਰਪੰਚ ਸਾਹਿਬ, ਅਸੀਂ ਦੇਖਿਆ ਪਿੰਡ ਦੇ ਵਿੱਚ ਵਿਕਾਸ ਕਾਰਜ ਜਿਹੜੇ ਲਗਭਗ ਚਾਲੂ ਨੇ, ਜਿਵੇਂ ਦੇਖਿਆ ਰਸਤਾ ਡੇਰਿਆਂ ਨੂੰ ਜਾਂਦਾ, ਉਹ ਵੀ ਜਿਹੜਾ ਕੰਮ ਜਿਹੜਾ ਤੁਸੀਂ ਕਰਵਾਇਆ ਹੈਗਾ। ਸੋ ਕੀ ਕਹਿਣਾ ਚਾਹੋਗੇ, ਇਹ ਪਹਿਲੋਂ ਹੀ ਮਤਲਬ ਸਰਪੰਚੀ ਬਣਨ ਤੋਂ ਚਾਲੂ ਹੋਈ ਜਾਂ ਤੁਹਾਡੀ ਅਗਵਾਈ ਦੇ ਵਿੱਚ ਕਰਵਾਇਆ ਗਿਆ?
ਨਹੀਂ ਸਰ, ਇਹ ਕੁਛ ਰਸਤੇ ਸਾਡੇ ਜਿਹੜੇ ਰਹਿ ਚੁੱਕੇ ਸੀ ਡੇਰਿਆਂ 'ਤੇ ਜਾਂ ਕੁਛ ਪਿੰਡ ਦੇ ਵਿੱਚ ਵੀ ਰਹਿ ਚੁੱਕਾ ਸੀਗਾ। ਹੁਣ ਅਸੀਂ ਰੀਸੈਂਟਲੀ ਇੱਕ ਰਸਤਾ ਪੰਨੂ ਸਾਹਿਬ ਦੇ ਰਹਿਨੁਮਾਈ ਦੇ ਹੇਠ ਇੱਕ ਰਸਤਾ ਤਿਆਰ ਕਰਵਾਇਆ ਆ। ਬਸ ਇੱਕ ਦੋ ਦਿਨ ਦੇ ਵਿੱਚ ਵਿੱਚ ਉਹ ਤਿਆਰ ਹੋਣ ਜਾ ਰਿਹਾ ਹੈ। ਇਸ ਤੋਂ ਬਾਅਦ ਵੀ ਅਸੀਂ ਜਿਹੜੇ ਕੁਛ ਰਹਿ ਚੁੱਕੇ ਹੋਣਗੇ, ਅਸੀਂ ਉਹਨਾਂ ਨੂੰ ਵੀ ਪੂਰਾ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਜੀ।
ਸਰਪੰਚ ਸਾਹਿਬ, ਪਿੰਡਾਂ ਦੇ ਵਿੱਚ ਕਈ ਵਾਰੀ ਇੱਦਾਂ ਹੁੰਦਾ, ਝਗੜੇ ਇੰਨੇ ਕੁ ਵੱਧ ਜਾਂਦੇ ਨੇ ਕਿ ਲੋਕਾਂ ਨੂੰ ਥਾਣੇ ਕਈ ਧੱਕੇ ਖਾਣੇ ਪੈਂਦੇ, ਉਹਨਾਂ ਦਾ ਪੈਸਾ ਵੀ ਬਰਬਾਦ ਹੁੰਦਾ, ਸਮਾਂ ਵੀ ਬਰਬਾਦ ਹੁੰਦਾ। ਸੋ ਆਪ ਇੱਕ ਸੂਝਵਾਨ ਸਰਪੰਚ ਹੋਣ ਦੇ ਨਾਤੇ ਕੀ ਜ਼ਿੰਮੇਵਾਰੀ ਬਣਦੀ ਹੈ, ਕਿਵੇਂ ਤੁਹਾਡੇ ਵੱਲੋਂ ਵੇਖਿਆ ਜਾਏਗਾ?
ਵੇਖੋ ਜੀ, ਅਸੀਂ ਤਾਂ ਕੋਸ਼ਿਸ਼ ਨਿੱਕੇ ਨਿੱਕੇ ਲੜਾਈਆਂ ਝਗੜੇ ਤਾਂ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਚੱਲਦੇ ਰਹਿੰਦੇ, ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪਿੰਡ ਦੇ ਵਿੱਚ ਹੀ ਸਾਰੇ ਬੈਠ ਕੇ, ਪਿੰਡ ਦੇ ਮੋਹਤਬਰ ਸਾਰੇ ਸਾਡੇ ਪੰਚ ਸਾਹਿਬਾਨ ਵੀ ਨਾਲ, ਅਸੀਂ ਬਹਿ ਕੇ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਹੀ ਹੱਲ ਕੀਤਾ ਜਾਵੇ। ਚਲੋ ਬਾਕੀ ਜੇ ਕੋਈ ਨਾ ਵੀ ਹੋ ਸਕੇ ਤਾਂ ਫਿਰ ਥਾਣੇ ਤੱਕ ਜਾਣ ਦੀ ਨੌਬਤ ਆ ਵੀ ਜਾਂਦੀ ਹੈ, ਤਾਂ ਸਾਡਾ ਪ੍ਰਸ਼ਾਸਨ ਬਹੁਤ ਵਧੀਆ ਸਾਡਾ ਸਾਥ ਦਿੰਦਾ ਹੈ, ਸਾਡਾ ਸਾਥ ਦੇ ਕੇ ਪੂਰਾ ਹੱਲ ਕੀਤਾ ਜਾਂਦਾ ਹੈ ਉਸ।
ਰਾਸ਼ਨ ਕਾਰਡ ਦੀ ਗੱਲ ਕਰੀਏ ਸਰਪੰਚ ਸਾਹਿਬ, ਰਾਸ਼ਨ ਕਾਰਡ ਪਿੰਡਾਂ 'ਚ ਆਮ ਸਮੱਸਿਆ ਹੁੰਦੀ ਆ, ਜਿਹੜੇ ਗਰੀਬ ਲੋਕ, ਯੋਗ ਲੋਕ, ਜਿਹੜੇ ਯੋਗ ਹੁੰਦੇ ਨੇ ਜਾਂ ਰਾਸ਼ਨ ਮਿਲਣਾ ਚਾਹੀਦਾ, ਸੋ ਉਹਨਾਂ ਨੂੰ ਰਾਸ਼ਨ ਕਾਰਡ ਜਿਹੜੇ ਬਣੇ ਨਹੀਂ ਹੁੰਦੇ, ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚਦਾ, ਸੋ ਨਜਾਇਜ਼ ਰਾਸ਼ਨ ਕਾਰਡ ਵੀ ਬਣੇ ਹੁੰਦੇ ਆ। ਕੀ ਆਪਣੇ ਪਿੰਡ ਦੇ ਨਗਰ ਦੇ ਲੈ ਕੇ ਕਿਵੇਂ ਦੇਖਦੇ ਹੋ?
ਸਾਡੇ ਭਾਅ ਜੀ ਫਿਲਹਾਲ ਤਾਂ ਨਜਾਇਜ਼ ਹੈ ਨਹੀਂ ਕਾਰਡ ਕੋਈ ਇੱਦਾਂ ਦਾ। ਜੋ ਵੀ ਹੈਗੇ ਆ, ਸਾਡੀ ਟਾਈਮ ਦੇ ਟਾਈਮ ਕਣਕ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਂਦੀ ਆ। ਸਾਡੇ ਡਿਪੂ ਹੋਲਡਰ ਵੀ ਬਹੁਤ ਵਧੀਆ ਨੇ, ਸਰਦਾਰ ਕੁਲਵਿੰਦਰ ਸਿੰਘ, ਅਤੇ ਬਹੁਤ ਵਧੀਆ ਕੰਮ ਕਰਦੇ ਨੇ, ਇੱਦਾਂ ਦੀ ਕੋਈ ਗੱਲਬਾਤ ਨਹੀਂ ਗੀ।
ਜੀ। ਪਿੰਡ ਦੀ ਐਜੂਕੇਸ਼ਨ ਲੈ ਕੇ ਸਰ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਕਿੰਨਵੀਂ ਤੱਕ ਸਕੂਲ ਆ, ਇਹ ਸਟਾਫ ਪੂਰਾ ਵਾ ਜਾਂ ਸਟਾਫ ਦੀ ਕਮੀ ਆ? ਕੀ ਤੁਹਾਨੂੰ ਲੱਗਦਾ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਨਹੀਂ, ਸਾਡੇ ਸਕੂਲ ਜੋ ਮੂਲਿਆਂਵਾਲ ਖੁਰਦ ਦੇ ਵਿੱਚ ਆ, ਆਂਗਣਵਾੜੀ ਵੀ ਆ ਅਤੇ ਪ੍ਰਾਇਮਰੀ ਸਕੂਲ ਹੈ, ਬਹੁਤ ਵਧੀਆ, ਸਟਾਫ ਵੀ ਸਾਰਾ ਬਹੁਤ ਵਧੀਆ, ਸਾਡੇ ਨਾਲ ਸਾਰਿਆਂ ਦਾ ਬਹੁਤ ਵਧੀਆ ਕੰਪਰੋਮਾਈਜ਼। ਅਸੀਂ ਵੀ ਉੱਥੇ ਚਲੋ ਬੈਠ ਕੇ ਕੁਛ ਮੀਟਿੰਗ ਕਰਦੇ ਰਹਿੰਦੇ ਹਾਂ, ਸਾਡੇ ਨਾਲ ਬਹੁਤ ਵਧੀਆ ਉਹਨਾਂ ਦੀ ਗੱਲਬਾਤ ਚੱਲਦੀ ਰਹਿੰਦੀ ਹੈ। ਜੇ ਕੋਈ ਉਹਨਾਂ ਨੂੰ ਲੱਗਦੀ ਹੈ ਮੁਸ਼ਕਲ ਤਾਂ ਸਾਡੇ ਨਾਲ ਸਾਨੂੰ ਬੁਲਾ ਕੇ ਸਕੂਲ ਦੇ ਵਿੱਚ ਗੱਲ ਕਰਦੇ ਹਾਂ ਅਸੀਂ ਸਾਰੇ ਜਣੇ ਬੈਠ ਕੇ। ਬਹੁਤ ਵਧੀਆ ਸਾਡਾ ਚੱਲ ਰਿਹਾ ਸਕੂਲ ਦਾ ਵੀ।
ਸਰ, ਕਿੰਨਵੀਂ ਤੱਕ ਸਕੂਲ?
ਸਕੂਲ ਜੀ ਪੰਜਵੀਂ ਕਲਾਸ ਤੱਕ ਹੈ ਜੀ।
ਕੀ ਤੁਹਾਨੂੰ ਲੱਗਦਾ ਨਹੀਂ ਕਿ ਅਪਗ੍ਰੇਡ ਹੁੰਦੀ ਹੈ 8ਵੀਂ ਜਾਂ 10ਵੀਂ ਤੱਕ?
ਅਸੀਂ ਤਾਂ ਕਹਿ ਰਹੇ ਹਾਂ, ਚਲੋ ਸਾਡਾ ਇਹ ਵੀ ਇੱਕ ਸਭ ਤੋਂ ਵੱਡਾ ਉਪਰਾਲਾ ਹੋਏਗਾ ਕਿ ਸਾਡਾ ਸਕੂਲ ਜਿਹੜਾ ਆ ਉੱਪਰ ਤੱਕ ਜਾਵੇ, ਕਿਉਂਕਿ ਸਾਡੀਆਂ ਪਿੰਡ ਦੀਆਂ ਬੱਚੀਆਂ ਜਿਹੜੀਆਂ ਅੱਡਿਆਂ 'ਤੇ ਖੜ੍ਹ ਕੇ ਬੱਸਾਂ ਦੀਆਂ ਵੇਟ ਕਰਦੀਆਂ ਨੇ, ਫਿਰ ਸਾਨੂੰ ਵੀ ਇਹ ਚੰਗਾ ਨਹੀਂ ਲੱਗਦਾ। ਸਾਡੀ ਕੋਸ਼ਿਸ਼ ਹੋਊਗੀ, ਸਰਦਾਰ ਬਲਬੀਰ ਸਿੰਘ ਪੰਨੂ ਜੀ ਨੂੰ ਅਸੀਂ ਕਵਾਂਗੇ, ਇਹ ਬੇਨਤੀ ਕਰਾਂਗੇ ਅਸੀਂ ਉਹਨਾਂ ਨੂੰ ਕਿ ਸਾਡਾ ਸਕੂਲ ਹੋਵੇ ਸੈਕੰਡਰੀ ਤੱਕ, ਤਾਂ ਜੋ ਸਾਡੀਆਂ ਬੱਚੀਆਂ ਬਾਹਰ ਬੱਸਾਂ ਦੇ ਧੱਕੇ ਨਾ ਖਾ ਸਕਣ, ਇੱਥੇ ਹੀ ਪਿੰਡ ਦੇ ਵਿੱਚ ਹੀ ਪੜ੍ਹਾਈ ਹੋ ਸਕੇ ਵਧੀਆ।
ਸਰਪੰਚ ਸਾਹਿਬ, ਕਈ ਵਾਰ ਸੈਂਟਰ ਗੌਰਮੈਂਟ, ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਆਉਂਦੀਆਂ ਨੇ, ਉਹ ਧੜੇਬੰਦੀ ਪਿੰਡ ਵਿੱਚ ਹੋਣ ਕਰਕੇ ਜਿਹੜੀ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਕਿਵੇਂ ਤੁਹਾਡੀ ਅਗਵਾਈ ਦੇ ਵਿੱਚ ਉਪਰਾਲਾ ਕੀਤਾ ਜਾਵੇ?
ਹਾਂਜੀ, ਜੋ ਵੀ ਸਰਕਾਰ ਵੱਲੋਂ ਸੁੱਖ ਸਹੂਲਤਾਂ ਆਉਣਗੀਆਂ, ਚਾਹੇ ਸੈਂਟਰ ਸਰਕਾਰ ਵੱਲੋਂ ਹੋਣ, ਚਾਹੇ ਪੰਜਾਬ ਗੌਰਮੈਂਟ ਵੱਲੋਂ ਹੋਣ, ਅਸੀਂ ਹਰ ਸਹੂਲਤਾਂ ਨੂੰ ਘਰ ਘਰ ਤੱਕ ਪਹੁੰਚਾਵਾਂਗੇ ਔਰ ਕੋਸ਼ਿਸ਼ ਵੀ ਕਰ ਰਹੇ ਹਾਂ। ਫਿਲਹਾਲ ਜਿੱਦਾਂ ਹੁਣ ਆਵਾਸ ਯੋਜਨਾ ਦੇ ਘਰ ਕੱਚੇ ਕੋਠਿਆਂ ਦੀ ਆਈ ਆ, ਅਸੀਂ ਘਰ ਘਰ ਜਾ ਕੇ ਜਿਨ੍ਹਾਂ ਦੇ ਕੱਚੇ ਕੋਠੇ ਆ ਉਹਨਾਂ ਦੇ ਅਸੀਂ ਭਰਵਾਏ ਨੇ ਅਤੇ ਜੋ ਹੋਰ ਵੀ ਕੁਛ ਇੱਦਾਂ ਦੀਆਂ ਸਹੂਲਤਾਂ ਆਉਣਗੀਆਂ, ਅਸੀਂ ਉਹਨਾਂ ਤੱਕ ਜ਼ਰੂਰ ਪਹੁੰਚਾਇਆ ਕਰਾਂਗੇ।
ਸਰਪੰਚ ਸਾਹਿਬ, ਇੱਕ ਸ਼ੈੱਡਾਂ ਦੇ ਪੈਸੇ ਵੀ ਆਉਂਦੇ ਆ ਪਿੰਡ ਦੇ, ਕੀ ਤੁਹਾਡੇ ਪਿੰਡ ਦੇ ਵਿੱਚ ਕੋਈ ਸ਼ੈੱਡਾਂ ਦੇ ਪੈਸੇ ਆ?
ਹਾਂਜੀ, ਕੁਛ ਪਿਛਲੇ ਪੈਸੇ ਵੀ ਸ਼ੈੱਡਾਂ ਦੇ ਆਏ ਆ, ਕੁਛ ਅਸੀਂ ਹੁਣ ਵੀ ਨਵੇਂ ਅਸੀਂ ਪਾਉਣ ਦੀ ਕੋਸ਼ਿਸ਼ ਕਰਨੀ ਹੈ, ਜਿਨ੍ਹਾਂ ਦੇ ਕਿਸੇ ਦੇ ਰਹਿ ਚੁੱਕੇ ਨੇ, ਅਸੀਂ ਉਹ ਵੀ ਕਰਵਾਵਾਂਗੇ।
ਜੀ ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸਰਪੰਚੀ ਦਾ ਤਾਜ ਤੁਹਾਡੇ ਸਿਰ ਤੇ ਸਿਰਜਿਆ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਵੇਖੋ ਜੀ, ਮੈਂ ਤਾਂ ਸਭ ਤੋਂ ਪਹਿਲਾਂ ਆਪਣੇ ਪਿੰਡ ਮੂਲਿਆਂਵਾਲ ਖੁਰਦ ਦੇ ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਨਿਮਾਣੇ ਜਿਹੇ ਨੂੰ ਬਖਸ਼ਿਆ ਜੀ। ਔਰ ਮੈਂ ਆਪਣੇ ਤਨੋਂ ਮਨੋਂ ਹੋ ਕੇ ਪਿੰਡ ਦੀ ਸੇਵਾ ਕਰਾਂਗਾ, ਸਾਰੇ ਪਿੰਡ ਦੇ ਪੰਚਾਂ ਨੂੰ, ਸਾਰੇ ਪਿੰਡ ਦੀ ਪੰਚਾਇਤ ਨੂੰ ਆਪਣੇ ਨਾਲ ਲੈ ਕੇ ਕੰਮ ਕਰਾਂਗਾ। ਕੋਸ਼ਿਸ਼ ਇਹੀ ਹੋਵੇਗੀ ਕਿ ਵੱਧ ਤੋਂ ਵੱਧ ਔਰ ਵਧੀਆ ਤੋਂ ਵਧੀਆ ਕੰਮ ਕੀਤਾ ਜਾਵੇ ਪਿੰਡ ਦੀ ਭਲਾਈ ਵਾਸਤੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।